Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਭਿਖਾਰੀ ਹਾਰਨੀ ਵੱਲੋਂ ਹੜ੍ਹ ਨਾਲ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਪਿੰਡ ਦੇ ਨੌਜਵਾਨਾਂ, ਵੱਡੇ ਬਜ਼ੁਰਗਾਂ ਤੇ ਸਮਾਜ ਸੇਵੀਆਂ ਨੇ ਮਿਲ ਕੇ ਹੜ੍ਹ ਪੀੜਤ ਪਰਿਵਾਰਾਂ ਲਈ ਰਾਹਤ ਸਮਗਰੀ ਇਕੱਠੀ ਕੀਤੀ ਹੈ। ਇਸ ਵਿੱਚ ਖਾਣ ਪੀਣ ਦਾ ਸਮਾਨ, ਕੱਪੜੇ, ਦਵਾਈਆਂ ਅਤੇ ਹੋਰ ਜ਼ਰੂਰੀ ਵਸਤਾਂ ਸ਼ਾਮਲ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਬੁਰਜ ਸਾਹਿਬ ਦੇ ਪਿੰਡ ਭਿਖਾਰੀ ਹਾਰਨੀ ਦੇ ਵਿੱਚੋਂ ਅੱਜ ਨੌਜਵਾਨ ਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜੀ ਰਸਦ ਲੈ ਕੇ ਜਾ ਰਹੇ, ਜਿਹਦੇ ਵਿੱਚ ਤਰਪਾਲਾਂ, ਦਵਾਈਆਂ ਤੇ ਹੋਰ ਬਹੁਤ ਸਾਰਾ ਲੋੜੀਂਦਾ ਸਮਾਨ, ਜਿਹਦੇ ਵਿੱਚ ਸਾਡੇ NRI ਵੀਰ ਵੀ ਬਾਹਰੋਂ ਆਏ, ਉਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ ਆ। ਸੋ ਮੇਰੀ ਬੇਨਤੀ ਇਹੀ ਸਾਰੇ ਪਿੰਡ ਵਾਲਿਆਂ ਨੂੰ, ਇਸੇ ਤਰ੍ਹਾਂ ਜਿਸ ਤਰ੍ਹਾਂ ਭਿਖਾਰੀ ਹਾਰਨੀ ਵਾਲਿਆਂ ਨੇ ਸੇਵਾ ਕੀਤੀ, ਇਸ ਤਰ੍ਹਾਂ ਸਾਰੇ ਪਿੰਡ ਜਿਹੜੇ ਰਲ ਮਿਲ ਕੇ ਤੇ ਆਪਣੀ ਰਸਦ ਲੈ ਕੇ ਉੱਥੇ ਪਹੁੰਚਣ ਜਿੱਥੇ ਲੋੜ ਹੈਗੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਲੋੜ ਅਜੇ ਇਹ ਪੈਣੀ ਆ। ਜਿਸ ਤਰ੍ਹਾਂ ਹੜ੍ਹਾਂ ਦਾ ਪਾਣੀ ਆਇਆ, ਇਸੇ ਤਰ੍ਹਾਂ ਸਾਨੂੰ ਹੜ੍ਹ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਡੀਜ਼ਲ ਦਾ ਵਹਾਉਣਾ ਪੈਣਾ ਵਾ, ਕਿਉਂਕਿ ਉਹਨਾਂ ਵੀਰਾਂ ਦੇ ਘਰ, ਖੇਤ, ਖਲਿਆਣ, ਮਾਲ ਡੰਗਰ ਸਾਰਾ ਕੁਝ ਜਿਹੜਾ ਉਹ ਬਰਬਾਦ ਹੋ ਚੁੱਕਾ। ਉਹਨਾਂ ਦੀ ਸੇਵਾ ਵਾਸਤੇ ਆਪਾਂ ਬਿਲਕੁਲ ਸੰਯਮ ਦੇ ਨਾਲ ਚੱਲਣਾ ਵਾ। ਜਿੱਥੇ ਵੀ ਸਾਡੀ ਡਿਊਟੀ ਲੱਗਦੀ ਹੈ, ਕਿਸੇ ਵੀ ਸੰਸਥਾ ਨਾਲ, ਕਿਸੇ ਜਥੇਬੰਦੀ ਨਾਲ ਜੁੜ ਕੇ ਆਪਾਂ ਉਹਦੀ ਸਲਾਹ ਲੈ ਕੇ ਉੱਥੇ ਰਸਦਾਂ ਪਹੁੰਚਾਈਏ। ਇਹ ਮੇਰੀ ਬੇਨਤੀ ਹੈ ਸਾਰਿਆਂ ਨੂੰ। ਬਿਲਕੁਲ ਆਪਾਂ ਤਰੀਕੇ ਨਾਲ ਚੱਲਣਾ, ਇੱਕ ਦੂਜੇ ਦੀ ਬਾਂਹ ਫੜਨੀ ਆ। ਕਿਸੇ ਵੀ ਸਿਆਸੀ ਪਾਰਟੀ, ਕਿਸੇ ਵੀ ਧਰਮ, ਜਾਤ ਪਾਤ ਨਾਲ ਕੋਈ ਵਿਤਕਰਾ ਨਹੀਂ ਕਰਨਾ। ਸੋ ਮੇਰੀ ਅੱਜ ਵੀਰਾਂ ਨੂੰ ਬੇਨਤੀ, ਜਿਹੜੇ ਲੈ ਕੇ ਚੱਲੇ ਆ, ਬਿਲਕੁਲ ਸੰਯਮ ਨਾਲ ਉੱਥੇ ਇਲਾਕੇ ਵਿੱਚ ਜਾਇਓ ਜਿੱਥੇ ਟਰੈਕਟਰ ਤੇ ਜ਼ਿਆਦਾ ਪਾਣੀ, ਉਦੋਂ ਅੱਗੇ ਨਾ ਜਾਣ ਦੀ ਕੋਸ਼ਿਸ਼ ਕਰਿਓ ਤੇ ਉਹ ਲੋੜਵੰਦ ਨੂੰ ਉਹ ਜਿਹੜੀ ਚੀਜ਼ ਦੇ ਕੇ ਆਇਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।